ਲਓ ਬਾਈ ਜੀ, ਪਟਿਆਲੇ ਖੜੇ ਆ, ਪਟਿਆਲੇ ਬੱਸ ਸਟੈਂਡ। ਆਹ ਦੇਖ ਸਕਦੇ ਹੋ, ਇਧਰੋਂ ਬੱਸਾਂ ਜਾਂਦੀਆਂ ਨੇ ਤੇ ਉਹ ਉੱਪਰੋਂ ਹੋ ਕੇ ਬੱਸ, ਉਹ ਜਿੱਥੇ ਬਣਿਆ ਹੋਇਆ ਦੇਖੋ, ਉੱਥੇ ਬੱਸ ਸਵਾਰੀਆਂ ਉਤਾਰ ਦਿੰਦੀ ਆ। ਉਤਾਰਨ ਤੋਂ ਬਾਅਦ ਬੱਸ ਪਿੱਛੇ ਚਲੀ ਜਾਂਦੀ ਹੈ, ਦੇਖੋ ਖੜ ਜਾਂਦੀ ਹੈ ਪਿੱਛੇ ਜਾ ਕੇ। ਉਹ ਦੇਖੋ ਜਾ ਰਹੀ ਹੈ ਨਾ ਬੱਸ, ਉਹ ਦੇਖੋ ਇਹ ਪਿੱਛੇ ਖੜ ਜੂਗੀ ਜਾ ਕੇ। ਜਿਹੜਾ ਪਹਿਲਾਂ ਬੱਸ ਸਟੈਂਡ ਸੀਗਾ ਪਟਿਆਲਾ ਪੁਰਾਣਾ ਬੱਸ ਸਟੈਂਡ, ਉਹਦੇ ਸਵਾਰੀਆਂ ਵੀ ਅੱਗੇ ਉਤਾਰਦੀ ਸੀ, ਬੱਸਾਂ ਵੀ ਅੱਗੇ ਖੜਦੀਆਂ ਸੀ ਤੇ ਕਾਊਂਟਰ ਵੀ ਅੱਗੇ ਸੀ। ਪਰ ਆਹ ਦੇਖੋ ਬੱਸਾਂ ਜਾ ਰਹੀਆਂ ਨੇ, ਇਹ ਰਾਜਪੁਰੇ ਸਾਈਡ ਤੋਂ ਜਾਂ ਸਰਹੰਦ ਰੋਡ ਸਾਈਡ ਤੋਂ ਬੱਸਾਂ ਆਉਂਦੀਆਂ ਨੇ। ਇਧਰੋਂ ਜਾਂਦੀ ਆ ਬੱਸ, ਦੇਖਿਓ ਇਹ ਗਈਆਂ ਬੱਸਾਂ ਤੇ ਇਹ ਬੱਸ ਜਾ ਰਹੀ ਹੈ ਤੇ ਬੱਸ ਜਾ ਕੇ ਉੱਥੇ ਖੜ ਜੂਗੀ ਉੱਥੇ, ਤੇ ਉੱਥੇ ਸਵਾਰੀਆਂ ਉਤਾਰ ਕੇ ਫਿਰ ਇੱਧਰ ਨੂੰ ਜਾ ਕੇ ਥੱਲੇ ਆਜੂ। ਤੇ ਕਿੱਡਾ ਸੋਹਣਾ ਬੱਸ ਸਟੈਂਡ ਬਣਿਆ ਵਾ ਦੇਖੋ ਜੀ, ਆਹ ਗਈਆਂ। ਤੇ ਪਹਿਲਾਂ ਇੱਥੇ ਗਾਰਡ ਨਹੀਂ ਸੀਗਾ ਹਨਾ, ਜਦੋਂ ਮੁੰਡੇ ਦੀ ਡੈਥ ਹੋਈ ਸੀਗੀ, ਇਹ ਗਲਤ ਚਲਿਆ ਗਿਆ ਸੀਗਾ। ਹੁਣ ਪੱਕਾ ਹੀ ਅੰਕਲ ਖੜਾਤਾ ਇੱਥੇ, ਤਾਂ ਕਿ ਕੋਈ ਵੀ ਮੋਟਰਸਾਈਕਲ ਵਾਲਾ ਇੱਧਰ ਨੂੰ ਨਾ ਜਾਵੇ, ਇੱਧਰੋਂ ਸਿਰਫ ਬੱਸਾਂ ਜਾਣ। ਦੇਖੋ ਬੱਸਾਂ ਜਾ ਰਹੀਆਂ ਨੇ, ਗਲਤੀ ਨਾਲ ਮੁੰਡਾ ਚਲਾ ਗਿਆ। ਦੇਖੋ ਉਹ ਬੱਸਾਂ, ਹੁਣ ਉਹ ਬੱਸ ਰੁਕ ਗਈ, ਦੇਖੋ ਉੱਥੇ ਰੁਕ ਗਈ। ਉਹ ਸਵਾਰੀਆਂ ਉੱਥੇ ਉਤਾਰਨੀਆਂ ਬੱਸ ਨੇ, ਉੱਥੋਂ ਉਤਰਨਗੀਆਂ ਸਵਾਰੀਆਂ ਥੱਲੇ ਲਿਫਟ ਰਾਹੀਂ, ਪੌੜੀਆਂ ਰਾਹੀਂ ਥੱਲੇ ਆਉਣਗੀਆਂ, ਆਪੋ ਆਪਣੇ ਘਰਾਂ ਨੂੰ ਜਾਣਗੀਆਂ ਹਨਾ। ਜੇ ਕਿਸੇ ਨੇ ਬੱਸ ਲੈਣੀ ਆ, ਪਿੱਛੇ ਕਾਊਂਟਰ ਨੇ, ਪਿੱਛੇ ਹੀ ਬੱਸਾਂ ਖੜਦੀਆਂ ਨੇ, ਅੱਗੇ ਨਹੀਂ ਖੜਦੀਆਂ। ਅੱਗੇ ਬਿਲਕੁਲ ਖਾਲੀ ਆ, ਆਟੋ ਵਗੈਰਾ ਨੇ ਹਨਾ, ਜਿਵੇਂ ਪਹਿਲਾਂ ਸੀਗੇ। ਤੇ ਇੱਧਰ ਗੱਡੀਆਂ ਖੜੀਆਂ ਨੇ ਤੇ ਉਧਰੋਂ ਜਾ ਕੇ ਥੱਲੇ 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 ਬੱਸ ਨਿਕਲ ਕੇ ਪਿੱਛੇ ਖੜ ਜਾਂਦੀ ਹੈਗੀ। ਦੇਖੋ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਲਾਈਕ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਦੇਖੋ ਇੱਕ ਹੋਰ ਆ ਗਈ ਬੱਸ। ਇਹ ਪਟਿਆਲੇ ਦਾ ਬੱਸ ਸਟੈਂਡ ਹੈ ਜੀ, ਦੇਖੋ ਘੈਂਟ ਬੱਸ ਸਟੈਂਡ ਬਣਿਆ ਹੋਇਆ। ਸ਼ੇਅਰ ਕਰਿਓ ਜੀ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਇਹ ਪਟਿਆਲੇ ਦਾ ਬੱਸ ਸਟੈਂਡ, ਆਪਾਂ ਹੁਣ ਅੰਦਰ ਚੱਲਾਂਗੇ। ਦੇਖੋ ਜਦੋਂ ਬਣੇ ਬਣਿਆ ਸੀ ਇੰਨਾ ਜ਼ਿਆਦਾ ਰਸ਼ ਸੀਗਾ ਇੱਥੇ, ਇਹਨੂੰ ਦੇਖਣ ਵਾਸਤੇ ਹੀ ਬਸ ਇੰਨੇ ਜ਼ਿਆਦਾ ਲੋਕ ਆਉਂਦੇ ਸੀ। ਤੇ ਉਹ ਉੱਪਰੋਂ ਹੋ ਕੇ ਆਉਣਾ ਪੈਣਾ। ਲਓ ਜੀ, ਪਟਿਆਲੇ ਦਾ ਬੱਸ ਸਟੈਂਡ ਆ ਇਹ। ਆਪਾਂ ਆ ਗਏ ਅੰਦਰ। ਆਹ ਦੇਖੋ ਅੰਦਰ ਦਾ ਨਜ਼ਾਰਾ,
ਬੜਾ ਘੈਂਟ ਬਣਾਇਆ ਜੀ।
ਘੈਂਟ ਆ।
ਕੈਮਰੇ ਕੂਮਰੇ ਲਾ।
ਇਧਰੋਂ ਐਂਟਰੀ ਆ ਜੀ, ਦੇਖੋ ਜੀ ਘੈਂਟ ਆ। ਲਾ ਦੇ। ਲਓ ਜੀ, ਇਹ ਅੰਦਰ ਆ ਬੱਸ ਸਟੈਂਡ। ਆਹ ਦੇਖੋ ਪਿੱਛੇ ਬੱਸਾਂ ਹੀ ਬੱਸਾਂ ਖੜੀਆਂ, ਦੇਖੋ।
ਪੂਰੇ ਖੜੇ ਤੇ ਪੁਲ ਉਧਰ।
ਕਾਊਂਟਰ ਵਗੈਰਾ ਲੱਗੇ ਹੋਏ ਆ, ਦੇਖੋ ਪੂਰੇ ਪਿੱਛੇ ਹੀ ਆ ਇਹਦੇ ਕਾਊਂਟਰ, ਪਿੱਛੇ ਹੀ ਬੱਸਾਂ ਨੇ ਦੇਖੋ।
ਦੇਖੋ ਇੱਧਰ ਸਟੈਂਡ, ਸਾਈਕਲ ਸਟੈਂਡ, ਤੇ ਆਹ ਬੱਸ ਉਤਰ ਰਹੀ ਹੈ। ਦੇਖੋ, ਇਹ ਬੱਸ ਉਤਰ ਕੇ ਇੱਧਰ ਨੂੰ ਲੱਗ ਜਾਣੀ ਹੈ। ਆਹ ਦੇਖੋ, ਲਓ ਜੀ, ਇਹ ਬੱਸਾਂ ਹੀ ਬੱਸਾਂ, ਬੱਸਾਂ ਹੀ ਬੱਸਾਂ ਖੜੀਆਂ। ਇਹ ਪਿੱਛੇ ਆ ਦੇਖੋ, ਸਫਾਈ ਵੀ ਪੂਰੀ ਆ ਬਾਈ ਜੀ। ਲਓ ਜੀ, ਅਸੀਂ ਹੁਣ ਕਰ ਗਏ ਅੰਦਰ ਐਂਟਰ। ਤੁਸੀਂ ਦੇਖ ਸਕਦੇ ਹੋ ਇਹ ਅੰਦਰਲਾ ਹਿੱਸਾ, ਜਿੱਥੇ ਲੋਕ ਆ ਰਹੇ ਨੇ, ਜਾ ਰਹੇ ਨੇ, ਤੇ ਸਫਾਈ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਵੀ ਘੈਂਟ ਚੀਜ਼ ਬਣੀ ਹੋਈ ਆ। ਇਹ ਹੁਣ ਆ ਗਿਆ ਮੇਨ ਹਿੱਸਾ, ਜਦੋਂ ਨੀਚੇ ਵਾਲੇ ਪਾਸੇ ਤੋਂ ਐਂਟਰ ਕਰਦੇ ਆ ਅੰਦਰ ਨੂੰ। ਇੱਥੇ ਕਾਫੀ ਤੁਹਾਨੂੰ ਰੌਣਕ ਦੇਖਣ ਨੂੰ ਮਿਲੇਗੀ। ਲੋਕ ਉਡੀਕ ਕਰ ਰਹੇ ਨੇ ਬੱਸਾਂ ਦੀ, ਕਾਊਂਟਰ ਤੋਂ ਟਿਕਟਾਂ ਵਗੈਰਾ ਲੈ ਰਹੇ ਨੇ, ਹਨਾ। ਇੱਥੇ ਬੈਠਦੇ ਨੇ। ਮੇਨ ਹਿੱਸਾ ਬੱਸ ਸਟੈਂਡ ਦਾ ਨੀਚੇ ਵਾਲਾ। ਤੇ ਇੱਧਰ ਪਾਸੇ ਦੇਖ ਸਕਦੇ ਹੋ ਸ਼ੀਸ਼ੇ ਸ਼ੀਸ਼ੇ ਲੱਗੇ ਹੋਏ ਚਾਰੇ ਪਾਸੇ, ਐਂ ਲੱਗਦਾ ਜਿਵੇਂ ਕਿਸੇ ਹਵਾਈ ਅੱਡੇ 'ਤੇ ਹੋਈਏ, ਹਨਾ। ਇੱਦਾਂ ਦਾ ਫੀਲ ਹੁੰਦਾ ਵੀ ਘੈਂਟ ਚੀਜ਼ ਬਣਾਈ ਆ ਯਾਰ। ਪੌੜੀਆਂ, ਲਿਫਟਾਂ, ਹਰ ਇੱਕ ਚੀਜ਼ ਆ ਯਾਰ ਇੱਥੇ। ਦੇਖ ਸਕਦੇ ਹੋ ਰੌਣਕ, ਕਿੰਨੀ ਜ਼ਿਆਦਾ ਰੌਣਕ ਆ। ਤੇ ਇਹ ਬਾਹਰਲਾ ਹਿੱਸਾ, ਜਦੋਂ ਆਪਾਂ ਬੱਸ ਸਟੈਂਡ ਤੋਂ ਐਂਟਰ ਹੁੰਦੇ ਹਾਂ, ਅੰਦਰ ਜਾਂਦੇ ਹਾਂ, ਇਹ ਸ਼ੀਸ਼ੇ ਲੱਗੇ ਹੋਏ ਬਾਹਰਲਾ ਹਿੱਸਾ। ਹੁਣ ਅਸੀਂ ਬਾਹਰ ਜਾ ਰਹੇ ਹਾਂ ਕਿਉਂਕਿ ਆਪਣਾ ਕੰਮ ਨਿਬੜ ਗਿਆ ਤੇ ਬੱਸ ਸਟੈਂਡ ਘੈਂਟ ਸੀ। ਤੇ ਆ ਹੁਣ ਬਾਹਰੋਂ ਨਿਕਲਦੇ ਹਾਂ, ਦੂਜੇ ਪਾਸੋਂ ਐਂਟਰ ਕੀਤੇ ਸੀ ਤੇ ਹੁਣ ਦੂਜੇ ਪਾਸੋਂ ਬਾਹਰ ਜਾ ਰਹੇ ਹਾਂ। ਸਾਹਮਣੇ ਪਾਰਕ ਹਸਪੀਟਲ ਆ। ਬਿਲਕੁਲ ਘੈਂਟ ਬਣਿਆ ਹੋਇਆ ਬੱਸ ਸਟੈਂਡ। ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੁਸੀਂ ਵੀ ਦੱਸੋ ਕਮੈਂਟਾਂ 'ਚ ਜ਼ਰੂਰ ਕਿਵੇਂ ਲੱਗਿਆ ਬੱਸ ਸਟੈਂਡ। ਸਤਿ ਸ੍ਰੀ ਅਕਾਲ ਜੀ।